ਹਾਰਨ ਵਾਲੀਆਂ ਕੌਮਾਂ ਨਾਲ ਦੁਨੀਆ 'ਚ ਕੋਈ ਸੁਲ੍ਹਾ ਨਹੀਂ ਕਰਿਆ ਕਰਦਾ। ਅੱਜ ਤੱਕ ਇਰਾਕ ਦਾ ਕੀ ਹਾਲ ਹੋਇਆ ਹੈ, ਕਿਵੇਂ ਸਾਰੇ ਦੇਸ਼ ਨੂੰ ਤਬਾਹ ਕਰ ਦਿੱਤਾ ਗਿਆ ਹੈ। ਜਿੱਤਣ ਵਾਲੀਆਂ ਕੌਮਾਂ ਦਾ ਸਿਰ ਉੱਚਾ ਹੋਇਆ ਕਰਦਾ ਹੈ। ਬਾਬਰ ਨੇ ਹੁਕਮ ਦਿੱਤਾ, ਸਿਪਾਹੀਓ ਲੁੱਟ ਲਓ ਐਮਨਾਬਾਦ ਨੂੰ। ਅੱਗਾਂ ਲੱਗ ਗਈਆਂ, ਭਾਂਬੜ ਮੱਚ ਉੱਠੇ, ਫਰਸ਼ਾਂ ਪੁੱਟ ਪੁੱਟ ਕੇ ਦੌਲਤ ਕਢਾਈ ਗਈ। ਅੱਜ ਕੱਲ੍ਹ ਲੋਕੀ ਬੈਂਕਾਂ 'ਚ ਮਾਇਆ ਰੱਖਦੇ ਨੇ, ਉਦੋਂ ਚਾਂਦੀ ਦੇ ਰੁਪਏ ਹੁੰਦੇ ਸੀ, ਲੋਕੀ ਧਰਤੀ 'ਚ ਦੱਬ ਛੱਡਦੇ ਸੀ। ਜਿਹਨੇ ਅੱਗੋਂ ਹੱਥ ਚੁੱਕਿਆ ਤੇਗ ਦੀ ਧਾਰ ਲੰਘਾ ਦਿੱਤਾ। ਸੋਨਾ, ਚਾਂਦੀ, ਕੱਪੜੇ ਗਠੜੀਆਂ ਬੰਨ੍ਹ ਕੇ ਤੇ ਲੋਕਾਂ ਦੇ ਸਿਰ ਤੋਂ ਹੀ ਚੁਕਾ ਲਏ ਤੇ ਬਾਹਰ ਸ਼ਹਿਰ ਤੋਂ ਚਾਰ ਚਫੇਰੇ ਤੰਬੂ ਲਾ ਕੇ ਵਿੱਚ ਘਰ ਖੁੱਲ੍ਹਾ ਮੈਦਾਨ ਬਣਾ ਕੇ ਆਰਜ਼ੀ ਜਿਹੀ ਜੇਲ੍ਹ ਬਣਾ ਲਈ। ਉੱਥੇ ਚੱਕੀਆਂ ਗੱਡੀਆਂ ਕਿ ਮੁਗਲਾਂ ਦੇ ਘੋੜਿਆਂ ਵਾਸਤੇ ਦਾਣਾ ਦਲਿਆ ਜਾਏ ਤੇ ਮੁਗਲ ਫੌਜ ਵਾਸਤੇ ਰਾਸ਼ਨ ਪੀਠਾ ਜਾਏ। ਕਹਿੰਦੇ ਨੇ ਸਿਰਾਂ ਉੱਤੇ ਗਠੜੀਆਂ ਨੇ, ਨੌਜਵਾਨ ਮੁਟਿਆਰਾਂ, ਸਿਆਣੀਆਂ ਮਾਈਆਂ, ਕਈ ਬਜ਼ੁਰਗ ਰੋਂਦੇ ਜਾ ਰਹੇ ਨੇ, ਜ਼ਾਲਮ ਕੋਰੜੇ ਮਾਰ ਮਾਰ ਕੇ ਖੱਲ ਲਾਹੁੰਦੇ ਨੇ। ਗੁਰੂ ਨਾਨਕ ਸਾਹਿਬ ਨੇ ਜਦੋਂ ਇਹ ਵੇਖਿਆ, ਬਰਦਾਸ਼ਤ ਨਹੀਂ ਕਰ ਸਕੇ, ਤਿੰਨ ਵੇਰ ਕਿਹਾ, ਬਾਬਰ ਜਾਬਰ, ਬਾਬਰ ਜਾਬਰ, ਬਾਬਰ ਜਾਬਰ। ਬਾਬਰ ਦਾ ਇੱਕ ਜਰਨੈਲ ਸੀ ਮੀਰ ਖਾਨ, ਉਹਨੇ ਆਖਿਆ ਸਿਪਾਹੀਓ ਗ੍ਰਿਫਤਾਰ ਕਰ ਲਓ ਸੰਤ ਨੂੰ। ਮਰਦਾਨੇ ਨੂੰ ਤੇ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਸਿਰ ਉੱਤੇ ਵੀ ਗਠੜੀਆਂ ਰੱਖ ਦਿੱਤੀਆਂ। ਮੀਰ ਖਾਨ ਨੇ ਆਪਣਾ ਘੋੜਾ ਮਰਦਾਨਾ ਜੀ ਨੂੰ ਫੜਾਤਾ। ਕੀ ਵੇਖਦਾ ਹੈ, ਗੁਰੂ ਨਾਨਕ ਸਾਹਿਬ ਦੇ ਚਿਹਰੇ ਉੱਤੇ ਕੋਈ ਅਨੋਖਾ ਜਿਹਾ ਜਲਾਲ ਹੈ। ਕਹਿੰਦੇ ਮਰਦਾਨਿਆਂ ਇਹ ਵੇਖ ਰੱਬ ਦੇ ਰੰਗ, ਬਾਣੀ ਆਈ ਹੈ, ਜ਼ਰਾ ਰਬਾਬ ਸੁਰ ਕਰ। ਮਰਦਾਨੇ ਦੇ ਸਿਰ ਉੱਤੇ ਗਠੜੀ, ਕੱਛ ਵਿੱਚ ਰਬਾਬ ਤੇ ਹੱਥ ਵਿੱਚ ਘੋੜਾ। ਘੋੜਾ ਤਾਂ ਆਥਰਾ ਸੀ। ਮੀਰ ਖਾਨ ਨੇ ਕਿਹਾ ਜੇ ਘੋੜਾ ਦੌੜ ਗਿਆ ਤੇਰੀ ਖੱਲ ਲਾਹ ਦਿਆਂਗਾ। ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਮਰਦਾਨਾ ਜੀ ਰਬਾਬ ਸੁਰ ਕਰੋ, ਮਰਦਾਨਾ ਕਹਿੰਦਾ ਬਾਬਾ ਜੀ ਵੇਲਾ ਕੁਵੇਲਾ ਤਾਂ ਵੇਖ ਲਿਆ ਕਰੋ, ਇਹ ਕੋਈ ਕੀਰਤਨ ਕਰਨ ਦਾ ਟਾਈਮ ਹੈ? ਇਹ ਸਿਰ ਉੱਤੇ ਮੇਰੇ ਗਠੜੀ ਏ, ਕੱਛ ਵਿੱਚ ਰਬਾਬ ਏ, ਮੈਂ ਸਾਰੀ ਉਮਰ ਬੱਕਰੀ ਨਹੀਂ ਫੜੀ, ਮੈਨੂੰ ਘੋੜਾ ਫੜਾ ਗਿਆ, ਤੇ ਜੇ ਘੋੜਾ ਦੌੜ ਗਿਆ ਤੇ ਮੈਂ ਕਿੱਧਰ ਨੂੰ ਜਾਵਾਂਗਾ? ਮਹਾਰਾਜ ਨੂੰ ਬੜਾ ਤਰਸ ਜਿਹਾ ਆਇਆ। ਕਹਿੰਦੇ ਨਹੀਂ ਮਰਦਾਨਿਆ, ਘੋੜਾ ਤੇਰੇ ਮਗਰ ਆਪਣੇ ਆਪ ਹੀ ਤੁਰਿਆ ਆਵੇਗਾ, ਗਠੜੀ ਤੈਨੂੰ ਭਾਰ ਹੀ ਨਹੀਂ ਲੱਗਣਾ, ਤੂੰ ਰਬਾਬ ਸੁਰ ਕਰ। ਸੱਚਮੁੱਚ ਮਰਦਾਨੇ ਨੇ ਰਬਾਬ ਸੁਰ ਕੀਤਾ, ਘੋੜਾ ਆਪਣੇ ਆਪ ਹੀ ਮਗਰ ਤੁਰਿਆ ਆਉਂਦਾ ਹੈ, ਸਿਰ ਉੱਤੇ ਗਠੜੀ ਉੱਡੀ ਜਾ ਰਹੀ ਏ, ਭਾਰ ਹੀ ਨਹੀਂ ਲੱਗਦਾ। ਉੱਥੇ ਗੁਰੂ ਸਾਹਿਬ ਨੇ ਫਿਰ ਸ਼ਬਦ ਉਚਾਰਿਆ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਟੀ ਮੁੰਨੀਆਂ ਗਲ ਵਿੱਚ ਆਵੇ ਧੂਰ।
ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿ ਨਾ ਮਿਲਣ ਹਜ਼ੂਰ। ਆਦੇਸ ਬਾਬਾ ਆਦੇਸ, ਆਦ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਵੇਖੈ ਵੇਸ। ਮਰਦਾਨਿਆਂ, ਇਹ ਵੇਖ ਸੋਹਲ ਮੁਟਿਆਰਾਂ, ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹੀ ਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਐ ਝੱਲੇ ਝਮਕਣ ਪਾਸ। ਜਦੋਂ ਇਹ ਮੁਟਿਆਰਾਂ ਵਿਆਹੀਆਂ ਆਈਆਂ ਸੀ, ਇਹਨਾਂ ਦੇ ਸਿਰਾਂ ਉੱਤੋਂ ਵਾਰ-ਵਾਰ ਕੇ ਸੱਸਾਂ ਨੇ ਪਾਣੀ ਦੇ ਗੜਵੇ ਪੀਤੇ, ਗਰੀ ਛੁਹਾਰੇ ਖਾਂਦੀਆਂ ਮਾਨਣ ਸੇਜੜੀਆਂ। ਵੇਖ ਇਹਨਾਂ ਦਾ ਕੀ ਹਾਲ ਏ, ਗਜ਼ ਗਜ਼ ਲੰਮੇ ਵਾਲ ਜ਼ਾਲਮਾਂ ਨੇ ਕੈਂਚੀ ਨਾਲ ਕਤਰ ਦਿੱਤੇ ਨੇ। ਜਿੱਥੇ ਸੁਹਾਗ ਦਾ ਸੰਧੂਰ ਪੈਂਦਾ ਸੀ, ਉੱਥੇ ਸੁਆਹ ਪਾਈ ਜਾ ਰਹੀ ਏ। ਇਹ ਮਰਦਾਨਿਆਂ ਰੱਬ ਦੇ ਰੰਗ ਨੇ। ਜਦੋਂ ਪਰਮੇਸ਼ਵਰ ਨੂੰ ਲੋਕ ਭੁੱਲ ਜਾਣ ਤੇ ਫਿਰ ਇਹ ਹਾਲ ਹੁੰਦਾ ਹੀ। ਕਹਿੰਦੇ ਗੁਰ ਮਰਦਾਨਿਆਂ, ਕੀ ਖੇਲ ਰਚੇ ਕਰਤਾਰ, ਕੱਲ ਮਹਿਲੀ ਹੁਕਮ ਚਲਾਉਂਦੀਆਂ, ਅੱਜ ਫੜੀਆਂ ਵੇਖ ਵੰਗਾਰ। ਜਿਨ੍ਹਾਂ ਫੁੱਲ ਸੀ ਭਾਰੇ ਲੱਗਦੇ, ਅੱਜ ਤੱਕ ਲੈ ਸਿਰ ਤੇ ਭਾਰ। ਜਿਹੜੀਆਂ ਚੰਦ ਤੋਂ ਕੱਲ ਸ਼ਰਮਾਉਂਦੀਆਂ, ਰਿਹਾ ਸੂਰਜ ਨੇਜ਼ੇ ਮਾਰ। ਕੋਈ ਰੋਵੇ ਅਣਖ ਜਵਾਨ ਦੀ, ਕੋਈ ਰੋਂਦੀ ਤੱਕ ਮੁਟਿਆਰ। ਸਭ ਝੱਲਣਾ ਪੈਂਦਾ ਸੀਸ ਤੇ ਜਦੋਂ ਕਿਸਮਤ ਜਾਵੇ ਹਾਰ। ਮੀਰ ਖਾਨ ਨੇ ਜਦੋਂ ਇਹ ਗੱਲਾਂ ਸੁਣੀਆਂ, ਉਹ ਕਹਿੰਦੇ ਇਹ ਤਾਂ ਕੋਈ ਪਹੁੰਚਿਆ ਫਕੀਰ ਲੱਗਦਾ। ਦੌੜਿਆ ਗਿਆ ਬਾਬਰ ਬਾਦਸ਼ਾਹ ਵੱਲੇ। ਬਾਬਰ ਜਿੱਤ ਦੇ ਨਸ਼ੇ ਵਿੱਚ ਨਵਾਰੀ ਪਲੰਗ ਉੱਤੇ ਆਰਾਮ ਕਰ ਰਿਹਾ ਹੈ। ਅਜੇ ਵੀ ਤਲਵਾਰ 'ਚ ਖੂਨ ਦੇ ਟੇਪੇ ਡਿੱਗ ਰਹੇ ਨੇ। ਅੰਗੂਰੀ ਸ਼ਰਾਬ ਦੀ ਬੋਤਲ ਟੇਬਲ ਤੇ ਪਈ ਏ। ਬਾਬਰ ਮੈਂ ਕੋਸ਼ ਕੇ ਆਲਮ ਦੁਬਾਰਾ ਨੇਸ। ਮੀਰ ਖਾਨ ਨੇ ਜਾ ਕੇ ਸਲਾਮ ਕੀਤੀ। ਕਹਿਣ ਲੱਗਾ, ਜ਼ਿੱਲੇ ਇਲਾਹੀ ਹਜ਼ੂਰ ਅਨਵਰ ਆਲੀ ਜਾ, ਇੱਕ ਖਬਰ ਲੈ ਕੇ ਆਇਆ ਹਾਂ। ਇੱਕ ਮੈਂ ਫਕੀਰ ਵੇਖਿਆ ਇਹਨਾਂ ਢੱਕਾਂ ਵਿੱਚ, ਮੈਨੂੰ ਤੇ ਉਹ ਖੁਦ ਖੁਦਾ ਦਾ ਰੂਪ ਹੀ ਨਜ਼ਰ ਆਇਆ ਹੈ। ਬਾਬਰ ਕਹਿੰਦੇ, ਓਏ ਮੀਰ ਖਾਨ, ਜੇ ਮੈਨੂੰ ਪਤਾ ਹੁੰਦਾ ਇੱਥੇ ਇਹੋ ਜਿਹੇ ਫੱਕਰ ਵਸਦੇ ਨੇ ਤੇ ਮੈਂ ਕਦੇ ਸ਼ਹਿਰ ਨੂੰ ਨਾ ਉਜਾੜਦਾ। ਚੱਲ ਮੈਨੂੰ ਦਰਸ਼ਨ ਕਰਾ, ਖਬਰੇ ਮੈਨੂੰ ਹਿੰਦੁਸਤਾਨ ਦੀ ਬਾਦਸ਼ਾਹੀ ਦਾ ਵਰ ਦੇ ਦੇਵੇ। ਇੰਨੇ ਚਿਰ ਨੂੰ ਗੁਰੂ ਸਾਹਿਬ ਜੇਲ੍ਹ ਵਿੱਚ ਚਲੇ ਗਏ। ਮਰਦਾਨੇ ਦੇ ਮੋਹਰੇ ਵੀ ਚੱਕੀ, ਗੁਰੂ ਸਾਹਿਬ ਦੇ ਮੋਹਰੇ ਵੀ ਚੱਕੀ ਆ ਗਈ। ਵੀਹ ਸੇਰ ਪੱਕੇ ਦਾਣੇ ਕੋਲ ਰੱਖ ਦਿੱਤੇ। ਵੇਖਿਆ ਅਨੋਖਾ ਇਨਸਾਫ ਬੰਦੀ ਖਾਨੇ ਵਿੱਚ, ਕੈਦੀ ਨਿਰਦੋਸ਼ਾਂ ਉੱਤੇ ਪਹਿਰਾ ਗੁਨਾਹਗਾਰਾਂ ਦਾ, ਤੇ ਗੀਤਾਂ ਦਾ ਸਵਾਦ ਆਵੇ ਚੀਕਾਂ ਵਿੱਚੋਂ ਡਾਢਿਆਂ ਨੂੰ, ਚਿੜੀਆਂ ਦੀ ਮੌਤ ਕਹਿੰਦੇ ਚੋਲ ਜਿਉਂ ਗਵਾਰਾਂ ਦਾ। ਪਾਪਾਂ ਦੇ ਪੁੜਾਂ ਦੇ ਥੱਲੇ ਪਿਸ ਰਹੀਆਂ ਰੀਝਾਂ ਅੱਜ, ਹਾਸਿਆਂ ਨੇ ਦੱਬ ਲਿਆ ਰੋਣਾ ਮੁਟਿਆਰਾਂ ਦਾ। ਤੇ ਦੁਨੀਆ ਦੇ ਦੁੱਖੜੇ ਨਿਵਾਰਨੇ ਨੂੰ ਖਾਲਸਾ ਜੀ ਪੀਹ ਰਿਹਾ ਚੱਕੀ ਬੈਠਾ ਪੁੰਜ ਉਪਕਾਰਾਂ ਦਾ। ਮਰਦਾਨਿਆਂ ਜ਼ਰਾ ਰਬਾਬ ਵਜਾ, ਫੇਰ ਇੱਕ ਸ਼ਬਦ ਆਇਆ। ਮਰਦਾਨਾ ਕਹਿੰਦਾ, ਬਾਬਾ ਜੀ ਹੁਣ ਅਠਾਰਾਂ ਸੇਰ ਦਾਣੇ ਵੀ ਪੀਹਣੇ ਪੈਣੇ ਨੇ। ਕਹਿਣ ਲੱਗੇ, ਨਹੀਂ, ਤੇਰੀ ਚੱਕੀ ਆਪਣੇ ਆਪ ਚੱਲੇਗੀ। ਜੇ ਅੱਜ ਕੱਲ੍ਹ ਦਾ ਜ਼ਮਾਨਾ ਹੁੰਦਾ, ਲੋਕਾਂ ਕਹਿਣਾ ਸੀ ਕੋਈ ਆਟੋਮੈਟਿਕ ਮਸ਼ੀਨ ਲੱਗੀ ਏ, ਪਰ ਬਾਬੇ ਦੀ ਆਤਮਿਕ ਸ਼ਕਤੀ ਸੀ, ਚੱਕੀਆਂ ਚੱਲ ਰਹੀਆਂ ਸੀ। ਬਾਬੇ ਨੇ ਸ਼ਬਦ ਕਿਹਾ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ।
ਆਪੇ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਏਤੀ ਮਾਰ ਭਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਬਾਬਰ ਨੇ ਸੋਚਿਆ, ਜਿਹੜਾ ਰੱਬ ਨੂੰ ਇਹੋ ਜਿਹੀਆਂ ਖਰੀਆਂ ਖਰੀਆਂ ਸੁਣਾ ਰਿਹਾ, ਮੇਰਾ ਕਦੋਂ ਲਿਹਾਜ਼ ਕਰੇਗਾ? ਇਹ ਆਣ ਕੇ ਕਦਮਾਂ ਤੇ ਡਿੱਗ ਪਿਆ, ਵਲੀ ਅੱਲਾ ਮੈਨੂੰ ਬਖਸ਼ ਲਓ। ਮਹਾਰਾਜ ਕਹਿੰਦੇ, ਅਸੀਂ ਬਾਬਰ ਤੈਨੂੰ ਕੁਝ ਨਹੀਂ ਕਹਿੰਦੇ, ਅਸੀਂ ਤਾਂ ਉਹਦੇ ਨਾਲ ਗੱਲਾਂ ਕਰਦੇ ਹਾਂ ਜਿਹਨੇ ਤੈਨੂੰ ਤਾਕਤ ਦਿੱਤੀ ਏ ਤੇ ਤੂੰ ਉਹਦਾ ਨਾਜਾਇਜ਼ ਇਸਤੇਮਾਲ ਕਰ ਰਿਹਾ। ਜਿਹੜੇ ਤੇਗਾਂ ਲੈ ਕੇ ਤੇਰੇ ਮੁਕਾਬਲੇ ਲੜੇ ਸੀ, ਉਹਨਾਂ ਨਾਲ ਜੋ ਮਰਜ਼ੀ ਕਰਦਾ। ਦੱਸ ਇਹਨਾਂ ਵਿਚਾਰੀਆਂ ਮੁਟਿਆਰਾਂ ਤੇਰਾ ਕੀ ਗਵਾਇਆ? ਇਹ ਸਿਆਣੀਆਂ ਮਾਈਆਂ ਨੇ, ਇਹਨਾਂ ਬਜ਼ੁਰਗਾਂ ਤੇਰਾ ਕੀ ਗਵਾਇਆ? ਮਾਰ ਮਾਰ ਕੇ ਤੇਰੇ ਸਿਪਾਹੀਆਂ ਨੇ ਖੱਲ ਲਾਹਤੀ ਏ ਔਰ ਸਤੀਆਂ ਦੇ ਸੱਤ ਲੁੱਟੇ ਗਏ ਨੇ। ਇਹ ਖੁਦਾ ਦੀ ਦਰਗਾਹ ਵਿੱਚ ਹਾਹਾਕਾਰ ਮਚੀ ਏ। खुदा अकबर है, आदिल है, खुदा जब्बार है और कहार है। खुदा जब देता है तो उम्मीद से ढेर देता है, मगर खुदा जब लेता है तो चमड़ी उधेड़ लेता है। ਬਾਬਰ ਘਬਰਾ ਗਿਆ, ਬਾਬਾ ਕੋਈ ਹੈ ਜ਼ਰੀਆ ਮੇਰੇ ਬਚਣ ਦਾ? ਕਹਿੰਦੇ ਹਾਂ, ਅੱਜ ਇਹਨਾਂ ਨੂੰ ਕਸ਼ਟ ਦਿੱਤੇ ਈ, ਜੇ ਇਹਨਾਂ ਦੀਆਂ ਸੀਸਾਂ ਲੈ ਲਵੇਂਗਾ ਤੇ ਤੂੰ ਬਖਸ਼ਿਆ ਜਾ ਸਕਦਾ ਹੈ। ਇਹ ਸਾਰੀਆਂ ਧੱਕਾਂ ਰਿਹਾ ਕਰ ਦੇ, ਇਹਨਾਂ ਦਾ ਲੁੱਟਿਆ ਮਾਲ ਇਹਨਾਂ ਨੂੰ ਵਾਪਸ ਕਰ ਦੇ। ਬਾਬਰ ਨੇ ਸਾਰੇ ਬੰਦੀ ਖਾਨੇ ਵਿੱਚੋਂ ਕੈਦੀਆਂ ਨੂੰ ਰਿਹਾ ਕਰ ਦਿੱਤਾ, ਲੁੱਟੀ ਹੋਈ ਦੌਲਤ ਇਹਨਾਂ ਗਰੀਬਾਂ 'ਚ ਵੰਡ ਦਿੱਤੀ। ਲੋਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦੇ ਜਾ ਰਹੇ ਸੀ। ਮੇਰਾ ਸਤਿਗੁਰੂ ਨਾਨਕ ਪਾਤਸ਼ਾਹ ਮਰਦਾਨੇ ਨੂੰ ਲੈ ਕੇ ਜਨਤਾ ਨੂੰ ਤਾਰਨ ਵਾਸਤੇ ਅੱਗੇ ਨੂੰ ਤੁਰ ਗਿਆ। ਕਈ ਲੋਕੀ ਕਹਿ ਦਿੰਦੇ ਨੇ ਜੀ ਬਾਬਰ ਨੇ ਸੱਤ ਮੁੱਠਾਂ ਭੰਗ ਦਿੱਤੀ, ਉਹਨੂੰ ਗੁਰੂ ਸਾਹਿਬ ਕਹਿੰਦੇ ਜਾ ਤੈਨੂੰ ਸੱਤ ਬਾਦਸ਼ਾਹੀਆਂ ਦਿੱਤੀਆਂ। ਇਹੋ ਜਿਹੀਆਂ ਕਹਾਣੀਆਂ ਸ਼ਰਾਰਤੀ ਲੋਕ ਕਰਦੇ ਨੇ। ਨਾ ਕਿਸੇ ਨੇ ਭੰਗ, ਮਰਦਾਨਾ ਭੰਗ ਪੀਂਦਾ ਸੀ, ਨਾ ਹੀ ਗੁਰੂ ਸਾਹਿਬ ਭੰਗ ਪੀਂਦੇ ਸੀ, ਨਾ ਕਿਸੇ ਭੰਗ ਦਿੱਤੀ ਤੇ ਨਾ ਲਈ। ਜਨਮ ਸਾਖੀ ਵਿੱਚ ਲਿਖਿਆ, ਕਹਿ ਨਾਨਕ ਸੁਣ ਬਾਬਰ ਮੀਰ, ਤੁਝ ਸੇ ਮੰਗੇ ਸੋ ਅਹਿਮਕ ਫਕੀਰ। ਜਿਹੜਾ ਤੈਥੋਂ ਮੰਗੇ ਬੇਵਕੂਫ ਹੈ, ਤੂੰ ਤੇ ਆਪ ਮੰਗਤਾ ਹੈ। ਹਾਂ, ਇੰਨੀ ਗੱਲ ਜ਼ਰੂਰ ਹੋਈ ਹੈ, ਇਹਨੇ ਆਖਿਆ ਬਾਬਾ ਮੈਨੂੰ ਹਿੰਦੁਸਤਾਨ ਦੀ ਬਾਦਸ਼ਾਹੀ ਮਿਲੇ। ਮਹਾਰਾਜ ਕਹਿਣ ਲੱਗੇ ਬਾਦਸ਼ਾਹੀ ਮਿਲ ਜਾਵੇਗੀ, ਪਰ ਰਵੇਗੀ ਓਨਾ ਚਿਰ ਜਿੰਨਾ ਚਿਰ ਤੇਰੀ ਔਲਾਦ ਇਨਸਾਫ ਕਰੇਗੀ। ਜੇ ਹੁਣ ਸੱਤ ਬਾਦਸ਼ਾਹੀਆਂ ਦਾ ਵਰ ਮੰਨ ਲਈਏ ਤੇ ਬਾਬਰ ਤੋਂ ਲੈ ਕੇ ਬਹਾਦਰ ਸ਼ਾਹ ਜ਼ਫਰ ਤੱਕ ਵੇਖ ਲਓ, ਉੱਨੀ ਮੁਗਲ ਬਾਦਸ਼ਾਹ ਹੋਏ ਨੇ, ਤੇ ਫਿਰ ਗੁਰੂ ਸਾਹਿਬ ਦਾ ਵਰ ਝੂਠਾ ਕਦੇ ਹੋ ਸਕਦਾ ਨਹੀਂ। ਜੇ ਕਿਸੇ ਨੇ ਸ਼ਰਧਾ ਨਾਲ ਕਹਾਣੀ ਘੜੀ ਹੈ ਤਾਂ ਵੀ ਗਲਤ ਹੈ, ਜੇ ਕਿਸੇ ਨੇ ਸ਼ਰਾਰਤ ਨਾਲ ਘੜੀ ਤਾਂ ਵੀ ਗਲਤ ਹੈ। ਨਾ ਕਿਸੇ ਨੇ ਭੰਗ ਮੰਗੀ ਹੈ, ਨਾ ਕਿਸੇ ਨੇ ਭੰਗ ਦਿੱਤੀ ਹੈ। ਹਾਂ, ਗੁਰੂ ਸਾਹਿਬ ਦੇ ਬਾਬਰ ਦੇ ਦਰਬਾਰੀਆਂ ਨੇ ਗੁਰੂ ਸਾਹਿਬ ਨੂੰ ਸ਼ਰਾਬ ਦਾ ਇੱਕ ਪਿਆਲਾ ਪੇਸ਼ ਕੀਤਾ ਹੈ, ਕਿਉਂਕਿ ਉਦੋਂ ਮੁਗਲ ਬਾਦਸ਼ਾਹ ਜਿਹਨੂੰ ਬਹੁਤਾ ਮਾਣ ਦਿੰਦੇ ਸੀ ਉਹਨੂੰ ਸ਼ਰਾਬ ਦਾ ਪਿਆਲਾ ਪੇਸ਼ ਕਰਦੇ ਸੀ। ਉਹਨਾਂ ਕਿਹਾ, ਹਮਾਰੀ ਬਜ਼ਮ ਇਸ਼ਰਤ ਮੇਂ ਜੋ ਲੈ ਆਇਆ ਖੁਦਾ ਬਾਬਾ, ਤੋ ਬਿਸਮਿੱਲਾਹ ਕਹੇ ਜਾਮੇ ਬਾਦਾ ਅਹਿਮਰ ਉੜਾ ਬਾਬਾ। ਜਹਾਂ ਮੇਂ आबे तर से कौन मिलता है पाक तर पानी, मिट जाते हैं जिससे दफ्तरे माओ शमा बाबा, गनीमत जानकर महफिल के एक दो जाम पीता जा, मियाने महफिल रिंदा के दुर्दा साम पीता जा। ਗੁਰੂ ਸਾਹਿਬ ਨੇ ਕਿਹਾ, ਬਾਬਰ, ਮੈਂ ਨਹੀਂ ਕਦੇ ਇਹੋ ਜਿਹੀ ਪੀਤੀ। ਕਹਿੰਦੇ, ਬਾਬਾ, ਇਹ ਅੰਗੂਰੀ ਸ਼ਰਾਬ ਹੈ ਈਰਾਨ ਦੀ, ਕੋਈ ਮਾੜੀ ਮੋਟੀ ਨਹੀਂ। ਕਹਿਣ ਲੱਗਾ, ਨਹੀਂ ਬਾਬਰ, वो मय अपनी है जिससे बिन पिए मखमूर रहते हैं, ख्याले चश्मे साकी के नशा में चूर रहते हैं, लुढ़ाए हो जिन्होंने खुम के खुम सहबाए अरफां के, कहाँ वो तालिबे अब दुर्दाए अंगूर रहते हैं। मुनासिब है अब तरके अंगूर कर शाह, हमारे जाम से थोड़ी सी अब मंजूर कर शाह। ए बाबर, पिया कर, तू पी ਪੂਰੀ ਪੀਆ ਕਰ, ਪੀਆ ਕਰ ਸਬਰ ਤੇ ਸਬੂਰੀ ਪੀਆ ਕਰ, ਗਰੀਬਾਂ ਯਤੀਮਾਂ ਦੀ ਰੱਤ ਪੀਣ ਵਾਲੇ ਅੰਗੂਰੀ ਨੂੰ ਛੱਡ ਦੇ, ਹੁਣ ਨੂਰੀ ਪੀਆ ਕਰ। ਜਦੋਂ ਬਾਬੇ ਨਾਨਕ ਨੇ ਬਾਣੀ ਦਾ ਪਿਆਲਾ ਪਿਆਇਆ ਤਾਂ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਦੀ ਅਵਸਥਾ ਹੋ ਗਈ। ਬਾਬਰ ਉੱਨੀ ਸੌ ਤੀਹ ਤੱਕ ਜਿਉਂਦਾ ਰਿਹਾ, ਇਹ ਗੁਰੂ ਨਾਨਕ ਦੀ ਗੱਦੀ ਦਾ ਸਤਿਕਾਰ ਕਰਦਾ ਰਿਹਾ। ਸਤਿਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਕਰੋ, ਇੱਕ ਵਾਰੀ ਸਾਰੇ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਸੋਲਾਂ ਸਾਲ ਬਾਅਦ ਆਪ ਜੀ ਦੇ ਦਰਸ਼ਨ ਕਰ ਸਕਿਆ ਹਾਂ, ਕਿਉਂਕਿ ਕੁਝ ਤੇ ਅਮਰੀਕਾ, ਕੈਨੇਡਾ ਦੇ ਕੋਈ ਤਿੰਨ ਚਾਰ ਟੂਰ ਬਾਹਰ ਦੇ ਵੀ ਲਾਉਣੇ ਪਏ। ਇੱਕ ਟੂਰ ਮੈਂ ਪਿੱਛੇ ਜਿਹੇ ਫਿਰ ਅੰਦਰ ਦਾ ਵੀ ਲਾ ਆਇਆ। ਅਸੀਂ ਚੰਡੀਗੜ੍ਹ ਕੀਰਤਨ ਕਰਨ ਗਏ, ਮੇਰੇ ਉੱਤੇ ਦੋ ਮੁਕੱਦਮੇ ਦਰਜ ਹੋ ਗਏ। ਢਾਈ ਸਾਲ ਤੋਂ ਵੀ ਕੁਝ ਸਮਾਂ ਜ਼ਿਆਦਾ ਮਿਸਟਰ ਏ ਦੀ ਪ੍ਰਾਹੁਣਚਾਰੀ ਕਰਨੀ ਪਈ। ਬਈ ਅੱਜ ਕੌਮ ਉੱਤੇ ਸੰਕਟ ਹੈ ਤੇ ਜਿਹੜੇ ਲੋਕ ਸੁੱਕੀਆਂ ਡੀਂਗਾਂ ਮਾਰਦੇ ਨੇ, ਉਹਨਾਂ ਵੇਲਿਆਂ 'ਚ ਤੁਸਕਦੇ ਵੀ ਨਹੀਂ ਸੀ। ਜਦੋਂ ਚੁਰਾਸੀ ਤੇ ਪਚਾਸੀ ਵਿੱਚ ਸਟੇਜਾਂ ਉੱਤੇ ਜਾ ਜਾ ਕੇ ਅਸੀਂ ਹਰਮੰਦਰ ਸਾਹਿਬ ਦੀਆਂ ਵਾਰਾਂ ਗਾਈਆਂ। ਆ ਇੱਥੇ ਬਰਮਿੰਘਮ ਦੇ ਕੋਲ ਗੁਰੂ ਨਾਨਕ ਗੁਰਦੁਆਰਾ ਹੈ ਐਡਵਰਡ ਸਟਰੀਟ, ਉੱਥੇ ਇੱਕ ਢਾਡੀ ਦਰਬਾਰ ਹੋਇਆ। ਉਸ ਢਾਡੀ ਦਰਬਾਰ ਦੇ ਵਿੱਚ ਅਸਾਂ ਵੀ, ਮੈਂ ਆਪਣੇ ਢਾਡੀ ਜਥੇ ਸਮੇਤ ਕੀਰਤਨ ਕੀਤਾ। ਉਹ ਸੈਕਟਰੀ ਸਾਹਿਬ ਕਹਿਣ ਲੱਗੇ, ਜੀ ਇੱਕ ਢਾਡੀ ਦਰਬਾਰ ਤਿੰਨ ਤਾਰੀਖ ਨੂੰ ਹੈ ਤੇ ਉੱਥੇ ਬਿਲਕੁਲ ਮੌਜੂਦਾ ਸੰਘਰਸ਼ ਬਾਰੇ ਬੋਲਣਾ, ਹੋਰ ਗੱਲ ਕੋਈ ਨਹੀਂ, ਸਾਡੀ ਸ਼ਰਤ ਹੈ। ਤੇ ਮੈਂ ਹੱਸਦਿਆਂ ਹੱਸਦਿਆਂ ਕਹਿ ਤਾ, ਮੈਂ ਕਿਹਾ ਮਹਾਰਾਜ ਵੀ ਮੇਰੇ ਨਾਲ ਦੇ ਬੰਦੇ ਨਵੇਂ ਨੇ ਤੇ ਇਹਨਾਂ ਨੂੰ ਕੋਈ ਚੀਜ਼ ਮੇਰੀ ਯਾਦ ਨਹੀਂ, ਤੇ ਆਹ ਮੈਂ ਤਿੰਨ ਚਾਰ ਚੀਜ਼ਾਂ ਲਿਖ ਕੇ ਦਿੱਤੀਆਂ ਸੀ, ਇਹ ਵੀ ਇਹਨਾਂ ਦੀ ਬਹਾਦਰੀ, ਇਹਨਾਂ ਕੱਲ੍ਹ ਕੱਲ੍ਹ ਚ ਯਾਦ ਕਰਕੇ ਸੁਣਾਤੀਆਂ ਨੇ। ਹੁਣ ਵੇਖੋ ਨਾ, ਸਰਦਾਰ ਬਲਵੰਤ ਸਿੰਘ ਹੋਰਾਂ ਨੇ ਮੇਰਾ ਸਾਥ ਦਿੱਤਾ ਹੈ। ਅੱਜ ਅਸੀਂ ਪਹਿਲੇ ਦਿਨ ਹੀ ਖੜੇ ਹੋਏ ਹਾਂ, ਅੱਗੇ ਕਦੇ ਇਕੱਠਿਆਂ ਕੀਰਤਨ ਨਹੀਂ ਕੀਤਾ, ਪਰ ਮੈਨੂੰ ਇੰਨਾ ਆਨੰਦ ਆਇਆ ਵੀ ਮੈਂ ਕਹਿੰਦਾ ਮੈਂ ਤੇ ਇਹਨਾਂ ਨਾਲ ਪੱਕਾ ਜਥਾ ਹੀ ਬਣਾ ਲੈਣਾ। ਤੇ ਵੇਖੋ ਕਿਸ ਤਰ੍ਹਾਂ ਐਨ ਮੌਕੇ ਤੇ ਇਹਨਾਂ ਪੂਰੀਆਂ ਵਾਰਾਂ ਔਰ ਸੋਹਣੇ ਸੋਹਣੇ ਗੀਤ ਸੁਣਾਏ ਨੇ। ਤੇ ਮੈਂ ਵਾਹਿਗੁਰੂ ਸੁੱਖ ਰੱਖੇ, ਇਹ ਤਿੰਨ ਚਾਰ ਦਿਨ ਖੂਬ ਰੌਣਕ ਮੇਲਾ ਹੋਵੇਗਾ ਔਰ ਇਹ ਮੇਰਾ ਸਾਥ ਦੇਣਗੇ, ਅਸੀਂ ਤੁਹਾਡੇ ਸਾਹਮਣੇ ਇਤਿਹਾਸ ਬਿਆਨ ਕਰਾਂਗੇ।